ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਹੁਤ ਵਧੀਆ ਗੱਲ ਕਰਨ ਲੱਗੇ ਹਾਂ ਪੁੱਤ ਤੇ ਪਿਓ ਦੀ। ਜਿੱਥੇ ਪਿਓ ਪੁੱਤ ਦਾ ਪਿਆਰ ਹੈ ਨਾ, ਉਹ ਘਰ ਸਵਰਗ ਹੁੰਦਾ ਹੈ। ਜਿੱਥੇ ਪੁੱਤ ਆਪਣੇ ਪਿਓ ਨੂੰ ਸਮਝਣ ਲੱਗ ਜਵੇ, ਪਿਓ ਦੀਆਂ ਜ਼ਿੰਮੇਵਾਰੀਆਂ ਸਮਝਣ ਲੱਗ ਜਵੇ, ਪਿਓ ਦਾ ਚਿਹਰਾ ਪੜ੍ਹਨ ਲੱਗ ਜਵੇ, ਉਹ ਘਰ ਸਵਰਗ ਬਣ ਜਾਂਦਾ ਹੈ। ਜਿੱਥੇ ਪੁੱਤ ਨੇ ਸਿਰਫ ਆਪਣੀ ਐਸ਼ ਪ੍ਰਸਤੀ ਥਾਈਂ ਧਿਆਨ ਰੱਖਣਾ ਹੈ ਵੀ ਮੈਨੂੰ ਆਹ ਚੀਜ਼ ਮਿਲਦੀ ਚਾਹੀਦੀ ਹੈ, ਬਾਪ ਭਾਵੇਂ ਖੂਹ ਚੋਂ ਲਿਆਵੇ, ਭਾਵੇਂ ਖਾਤੇ ਚੋਂ ਲਿਆਵੇ, ਉਹ ਘਰ ਬਹੁਤਾ ਚਿਰ ਨਹੀਂ ਵੱਸਦੇ। ਹੁਣ ਲਾ ਲਓ ਵੀ ਇੱਕ ਬੱਚਾ ਕਾਲਜ ਜਾਂਦਾ ਹੈ, ਉਹਨੂੰ ਮੋਟਰਸਾਈਕਲ ਦੀ ਲੋੜ ਹੈ। ਤਕਰੀਬਨ ਤਕਰੀਬਨ ਅੱਜ ਦੇ ਸਮੇਂ 'ਚ ਮੋਟਰਸਾਈਕਲ, ਸਕੂਟਰ ਹਰ ਇੱਕ ਦੇ ਘਰ ਖੜ੍ਹਾ ਹੈ। ਕੋਈ ਜ਼ਰੂਰੀ ਨਹੀਂ ਬਈ ਬੋਲਟਾਂ 'ਤੇ ਹੀ ਪੜ੍ਹਨ ਜਾਣਾ ਹੈ, ਕੋਈ ਜ਼ਰੂਰੀ ਨਹੀਂ ਅਸੀਂ ਗੱਡੀਆਂ 'ਤੇ ਹੀ ਪੜ੍ਹਨ ਜਾਣਾ ਹੈ। ਨਾ ਮੋਟਰਸਾਈਕਲ ਨਾਲ ਪੜ੍ਹਾਈ ਹੋਣੀ ਹੈ, ਨਾ ਗੱਡੀ ਨਾਲ ਪੜ੍ਹਾਈ ਹੋਣੀ ਹੈ। ਇਹ ਨੇ ਸਾਡੀਆਂ ਲੋਕਾਂ ਨੂੰ ਦਿਖਾਵੇ ਦੀਆਂ ਚੀਜ਼ਾਂ। ਸਾਨੂੰ ਦੇਖ ਕੇ ਲੋਕ ਕਹਿਣ, ਵਾਹ, ਫਲਾਣੇ ਦਾ ਮੁੰਡਾ ਗੱਡੀ 'ਚ ਜਾਂਦਾ ਹੈ, ਫਲਾਣੇ ਦਾ ਮੁੰਡਾ ਬੁਲਟ 'ਤੇ ਜਾਂਦਾ ਹੈ। ਇਹ ਦਿਖਾਵੇ ਦੀਆਂ ਚੀਜ਼ਾਂ ਨੇ ਬੱਚਿਆਂ ਲਈ ਵੀ, ਕਾਲਜ 'ਚ ਇੱਕ ਦੂਏ ਨੂੰ ਦਿਖਾਉਣ ਲਈ ਵੀ ਮੈਂ ਬੁਲਟ 'ਤੇ ਆਉਣਾ, ਮੈਂ ਗੱਡੀ 'ਚ ਆਉਣਾ, ਅਤੇ ਲੋਕਾਂ ਲਈ ਵੀ। ਬਾਪ ਭਾਵੇਂ ਕਿੰਨਾ ਹੀ ਔਖਾ ਹੈ, ਮੈਂ ਇਹ ਗੱਲ ਕਹਿੰਦੀ ਹਾਂ ਬਈ ਉਸ ਪੁੱਤ ਵਰਗਾ ਕੋਈ ਮੂਰਖ ਨਹੀਂ ਹੈਗਾ ਜਿਹੜਾ ਬਾਪ ਦਾ ਚਿਹਰਾ ਨਾ ਪੜ੍ਹ ਸਕੇ। ਇੱਕ ਗੱਲ ਮੈਂ ਹੋਰ ਜ਼ਰੂਰ ਕਹੂੰਗੀ, ਕਈ ਵਾਰ ਅਸੀਂ ਤਾਇਆਂ ਚਾਚਿਆਂ ਦੇ ਮੁੰਡਿਆਂ ਨੂੰ ਦੇਖ ਕੇ ਵੀ ਪੱਟੇ ਜਾਂਦੇ ਹਾਂ। ਕਿਸੇ 'ਚ ਭਾਈ ਗੁੰਜਾਇਸ਼ ਵੱਧ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ ਹੈ। ਸਦਾ ਦਿਨ ਉਤਰਾਈਆਂ ਨਹੀਂ ਰਹਿੰਦੀਆਂ, ਸਦਾ ਦਿਨ ਚੜ੍ਹਾਈਆਂ ਨਹੀਂ ਰਹਿੰਦੀਆਂ। ਠੀਕ ਹੈ, ਅੱਜ ਮੋਟਰਸਾਈਕਲ 'ਤੇ ਆ, ਕੱਲ੍ਹ ਨੂੰ ਪਰਮਾਤਮਾ ਗੱਡੀਆਂ ਵਾਲੇ ਵੀ ਕਰ ਦੂਗਾ। ਜੇ ਤੁਸੀਂ ਤਾਏ ਚਾਚਿਆਂ ਕੰਨੀ ਦੇਖੋ, ਉਹ ਕਿਹੜਾ ਪਹਿਲਾਂ ਗੱਡੀਆਂ 'ਚ ਫਿਰਦੇ ਤੇ। ਇਹ ਸਮੇਂ ਸਮੇਂ ਦੀ ਗੱਲ ਹੁੰਦੀ ਹੈ। ਮੈਂ ਮੁੰਡਿਆਂ ਲਈ ਇਹ ਗੱਲ ਕਰਦੀ ਹਾਂ, ਸਿਰਫ ਮੈਂ ਮੁੰਡਿਆਂ ਲਈ ਵੀਡੀਓ ਬਣਾਉਣ ਲੱਗੀ ਹਾਂ ਅੱਜ, ਬਈ ਪੁੱਤਰੋ, ਮਾਂ ਬਾਪ ਨੂੰ ਤੰਗ ਨਾ ਕਰਿਆ ਕਰੋ। ਜੇ ਮਾਂ ਬਾਪ ਸੌਖਾ ਹੈ ਤਾਂ ਮਾਂ ਬਾਪ ਧੀ ਪੁੱਤ ਦੀ ਹਰ ਇੱਕ ਡਿਮਾਂਡ ਪੂਰੀ ਕਰਦਾ ਹੈ। ਤੁਸੀਂ ਮਾਪਿਆਂ ਦਾ ਚਿਹਰਾ ਪੜ੍ਹੋ ਨਾ ਪੜ੍ਹੋ, ਪਰ ਮਾਪੇ ਤੁਹਾਡਾ ਚਿਹਰਾ ਜ਼ਰੂਰ ਪੜ੍ਹ ਲੈਂਦੇ ਨੇ ਵੀ ਮੇਰੇ ਪੁੱਤ ਦੇ ਕੀ ਸ਼ੌਂਕ ਨੇ, ਕੀ ਚਾਹੀਦਾ ਮੇਰੇ ਪੁੱਤ ਨੂੰ। ਕਈ ਵਾਰ ਮਜਬੂਰੀਆਂ ਸਾਨੂੰ ਮਜਬੂਰ ਕਰ ਦਿੰਦੀਆਂ ਨੇ, ਘਰ ਦੀਆਂ ਕਬੀਲਦਾਰੀਆਂ ਸਾਨੂੰ ਮਜਬੂਰ ਕਰ ਦਿੰਦੀਆਂ ਨੇ। ਠੀਕ ਹੈ, ਜੇ ਸਾਨੂੰ ਕਦੇ ਵੀ, ਮੈਂ ਤਾਂ ਇਹ ਕਹਿੰਦੀ ਹਾਂ ਵੀ ਜਿਹੜਾ ਪਿਓ ਔਖਾ ਹੈ ਨਾ, ਕਦੇ ਉਸ ਪਿਓ ਦੇ ਬਟੂਏ ਨੂੰ ਫੋਲ ਕੇ ਦੇਖ ਲਿਆ ਕਰੋ, ਤੁਹਾਡੇ ਮਨਾਂ ਦੇ ਭੁਲੇਖੇ ਦੂਰ ਹੋ ਜਾਣਗੇ।
ਕਦੇ ਬਾਪ ਦੇ ਕੱਪੜਿਆਂ ਕੰਨੀ ਨਿਗਾਹ ਮਾਰ ਲਿਆ ਕਰੋ ਵੀ ਤੁਹਾਨੂੰ ਉਹ ਬ੍ਰੈਂਡ ਪਵਾਉਂਦਾ, ਆਪ ਉਹ ਕਈ ਵਾਰ ਸਾਲ-ਸਾਲ ਕੱਪੜਾ ਨਹੀਂ ਸਵਾਉਂਦਾ। ਉਹੋ ਜਿਹੇ ਲੋਕਾਂ ਦੀ ਰੀਸ ਨਾ ਕਰਿਆ ਕਰੋ। ਕਈ ਵਾਰ ਸ਼ਾਰਟਕੱਟ ਵਾਲੇ ਹੁੰਦੇ ਨੇ, ਹੁੰਦੇ ਬੜੀਆਂ ਬੜੀਆਂ ਗੱਡੀਆਂ 'ਚ ਹੈ, ਪਰ ਤੁਹਾਡੇ ਬਾਪ ਵਰਗਾ ਇਮਾਨਦਾਰ ਨਹੀਂ ਅਗਲਾ ਹੁੰਦਾ। ਜਿਹੜੀ ਇੱਕ ਨੰਬਰ ਦੀ ਕਮਾਈ ਆ, ਇਮਾਨਦਾਰੀ ਦੀ ਕਮਾਈ ਹੈ ਨਾ, ਉਹਦੀਆਂ ਗੁੱਡੀਆਂ ਹੌਲੀ ਹੌਲੀ ਚੜ੍ਹਦੀਆਂ ਨੇ। ਦੋ ਨੰਬਰ ਦੀ ਕਮਾਈ ਔਰ ਸ਼ਾਰਟਕੱਟ ਰਸਤੇ ਤਾਂ ਸੰਝ ਨੂੰ ਸਟਾਰ ਬਣਾ ਦਿੰਦੇ ਨੇ ਬੰਦੇ ਨੂੰ। ਕਦੇ ਵੀ ਮੈਂ ਇਹ ਕਹਿੰਦੀ ਆ, ਮੁੰਡਿਆਂ ਲਈ ਰਿਕੁਐਸਟ ਹੈ ਹੱਥ ਜੋੜ ਕੇ, ਬਈ ਆਪਣੇ ਬਾਪ ਨੂੰ ਸੁਣਾਇਆ ਹੀ ਨਾ ਕਰੋ, ਉਹਦੀਆਂ ਸੁਣਿਆ ਵੀ ਕਰੋ। ਕਦੇ ਬੈਠ ਕੇ ਬਾਪ ਨੂੰ ਕਿਹਾ ਕਰੋ ਵੀ ਬਾਪੂ, ਤੇਰੇ ਦਿਲ 'ਚ ਕੀ ਚੱਲਦਾ ਹੈ, ਤੂੰ ਸਾਡੇ ਨਾਲ ਗੱਲ ਸਾਂਝੀ ਨਹੀਂ ਕਰਦਾ। ਅੱਛਾ, ਕਈ ਵਾਰ ਬੱਚੇ ਬੜੀਆਂ ਬੜੀਆਂ ਪੜ੍ਹਾਈਆਂ ਕਰ ਜਾਂਦੇ ਨੇ, ਡਿਗਰੀਆਂ ਕਰ ਜਾਂਦੇ ਨੇ, ਪਰ ਪਿਓ ਦਾ ਚਿਹਰਾ ਨਹੀਂ ਪੜ੍ਹ ਸਕਦੇ, ਮਾਂ ਦਾ ਚਿਹਰਾ ਨਹੀਂ ਪੜ੍ਹ ਸਕਦੇ। ਕੋਈ ਮਾਂ ਬਾਪ ਵੀ ਆਪਣੇ ਧੀ ਪੁੱਤ ਨੂੰ ਕੋਈ ਘਾਟ ਨਹੀਂ ਛੱਡਦਾ, ਪਰ ਜੇ ਕਿਤੇ ਮਾਪਿਆਂ ਦੀ ਮਜਬੂਰੀ ਹੋਵੇ ਨਾ, ਉੱਥੇ ਮਾਪਿਆਂ ਨਾਲ ਸਹਿਮਤ ਹੋ ਜਾਈਦਾ। ਸਾਨੂੰ ਪੱਟਣੇ ਵਾਲੇ ਤਾਂ ਬਹੁਤ ਹੁੰਦੇ ਨੇ, ਪਰ ਜ਼ਿੰਦਗੀ ਬਣਾਉਣੇ ਵਾਲੇ ਸਾਡੇ ਮਾਪੇ ਹੀ ਹੁੰਦੇ ਨੇ। ਇਹ ਮਨਾਂ ਦੇ ਭੁਲੇਖੇ ਕੱਢ ਕੇ ਚੱਲਿਆ ਕਰੋ ਵੀ ਸਾਨੂੰ ਮਾਪਿਆਂ ਤੋਂ ਇਲਾਵਾ ਕੋਈ ਹੋਰ ਚਾਹੁੰਦਾ ਹੈ। ਕਦੇ ਵੀ ਦਿਖਾਵੇ ਦੀ ਦੁਨੀਆ 'ਚ ਨਾ ਫਸਿਆ ਕਰੋ। ਕੁਛ ਨਹੀਂ ਰੱਖਿਆ ਇਹਨਾਂ 'ਚ। ਜਿਹਨੇ ਪੜ੍ਹਨਾ ਹੈ, ਉਹਨੇ ਤਾਂ ਸਾਈਕਲ 'ਤੇ ਵੀ ਪੜ੍ਹ ਜਾਣਾ ਹੈ। ਪੜ੍ਹਨਾ ਸਾਡੇ ਦਿਮਾਗ ਨੇ ਹੈ, ਗੱਡੀਆਂ ਮੋਟਰਸਾਈਕਲਾਂ ਨੇ ਨਹੀਂ ਪੜ੍ਹਨਾ ਹੈਗਾ। ਇਹ ਤਾਂ ਦਿਖਾਵੇ ਦੀਆਂ ਚੀਜ਼ਾਂ ਨੇ, ਠੀਕ ਹੈ। ਆਪਣੇ ਪਿਓ ਨਾਲ ਸਹਿਮਤ ਹੋ ਕੇ ਚੱਲਿਆ ਕਰੋ। ਮੈਂ ਤਾਂ ਮੁੰਡਿਆਂ ਨੂੰ ਇਹੀ ਕਹਿੰਦੀ ਹਾਂ, ਪਿਓ ਨਾਲ ਸਿਰਫ ਤਾਂ ਸਿਰਫ ਇਹੀ ਸੱਚਾ ਸਾਥੀ ਹੈ, ਇਹੀ ਤੁਹਾਡਾ ਦੋਸਤ ਹੈ, ਇਹੀ ਤੁਹਾਡਾ ਯਾਰ ਹੈ, ਇਹੀ ਤੁਹਾਡਾ ਸਭ ਕੁਝ ਹੈ। ਤੁਹਾਨੂੰ ਖਾਣੇ ਪੀਣੇ ਵਾਲੇ ਬਹੁਤ ਪੈਰ ਪੈਰ 'ਤੇ ਟੱਕਰਨਗੇ, ਤੁਹਾਨੂੰ ਪੱਟਣੇ ਵਾਲੇ ਵੀ ਪੈਰ ਪੈਰ 'ਤੇ ਟੱਕਰਨਗੇ, ਠੀਕ ਹੈ। ਤੁਹਾਨੂੰ ਮਾਪਿਆਂ ਨਾਲ ਲੜਾਉਣੇ ਵਾਲੇ ਵੀ ਪੈਰ ਪੈਰ 'ਤੇ ਟੱਕਰਨਗੇ, ਪਰ ਇਹ ਗੱਲ ਹਰ ਇੱਕ ਦੇ ਮੂੰਹੋਂ ਨਹੀਂ ਨਿਕਲਦੀ ਵੀ ਪੁੱਤ ਪਿਓ ਦੀ ਸੁਣ ਕੇ ਚੱਲੀਂ, ਪੁੱਤ ਪਿਓ ਦੇ ਹਿਸਾਬ ਨਾਲ ਚੱਲੀਂ। ਨਹੀਂ ਕਹੂਗਾ ਤੁਹਾਨੂੰ ਕੋਈ। ਲੋਕ ਤਾਂ ਘਰ ਫੂਕ ਕੇ ਅਗਲੇ ਦਾ ਤਮਾਸ਼ਾ ਦੇਖਦੇ ਨੇ, ਚੱਕ ਕੇ ਬਾਹਰੋਂ ਮੁੰਡਿਆਂ ਨੂੰ ਤੋਰ ਦਿੰਦੇ ਨੇ, ਮੁੰਡੇ ਘਰ ਆ ਕੇ ਕਲੇਸ਼ ਪਾਉਂਦੇ ਨੇ, ਫਿਰ ਅਗਲੇ ਕੰਧਾਂ ਕੌਲਿਆਂ 'ਤੇ ਚੜ੍ਹ ਚੜ੍ਹ ਕੇ ਘਰ ਦਾ ਤਮਾਸ਼ਾ ਦੇਖਦੇ ਨੇ। ਜਿਹੜਾ ਪਿਓ ਹੈ ਨਾ, ਜਦ ਪੁੱਤ ਉਹਦੇ ਬਰਾਬਰ ਦਾ ਹੋ ਜਾਂਦਾ ਹੈ, ਤਾਂ ਬਾਪ ਮੁੜ ਕੇ ਜਵਾਨ ਹੋ ਜਾਂਦਾ। ਪਰ ਤੁਹਾਡਾ ਜਿਹੜਾ ਇੱਕੋ ਬੋਲ ਹੈ, ਉਹ ਬਾਪ ਨੂੰ ਬੁੜ੍ਹਾ ਵੀ ਕਰ ਸਕਦਾ ਹੈ, ਇੱਕੋ ਬੋਲ ਤੁਹਾਡਾ ਬਾਪ ਨੂੰ ਜਵਾਨ ਵੀ ਕਰ ਸਕਦਾ ਹੈ।
ਜੇ ਤੁਸੀਂ ਬਾਪੂ ਨੂੰ ਕਹੋ ਨਾ, ਉਹਦੇ ਬਰਾਬਰ ਬਹਿ ਕੇ, ਖੜ੍ਹ ਕੇ ਵੀ ਮੈਂ ਹੈਗਾ ਬਾਪੂ, ਹੁਣ ਨਾ ਤੂੰ ਟੈਨਸ਼ਨ ਲਿਆ ਕਰ, ਪੁੱਤ ਤੇਰੇ ਜਿੱਡਾ ਹੋ ਗਿਆ, ਹੁਣ ਨਹੀਂ ਤਾਂ ਪਰਵਾਹ ਕਰਨੀ ਦੁਨੀਆ ਦੀ। ਦੋ ਗੱਲਾਂ ਕਹਿਣ ਨਾਲ ਬਾਪੂ 'ਤੇ ਜਵਾਨੀ ਚੜ੍ਹ ਜਾਂਦੀ ਹੈ, ਹੌਸਲੇ ਨਾਲ ਉੱਡਿਆ ਫਿਰਦਾ ਉਹ, ਥੱਕਦਾ ਨਹੀਂ, ਕੰਮ ਕਰਦਾ ਨਹੀਂ ਥੱਕਦਾ। ਜੇ ਤੁਸੀਂ ਦੋ ਗੱਲਾਂ ਹੌਸਲੇ ਦੀਆਂ ਕਹਿ ਦੋ। ਜੇ ਤੁਹਾਡੀ ਇਹੀ ਜ਼ਬਾਨ ਕਹਿ ਦੇਵੇ, ਚੱਲ ਚੱਲ ਤੈਨੂੰ ਕਾਹਦਾ ਪਤਾ ਹੈ, ਤਾਂ ਕਰਿਆ ਕੀ ਆ ਸਾਡੇ ਲਈ? ਮਾਂ ਬਾਪ ਜਿਉਂਦਾ ਹੀ ਮਰ ਜਾਂਦਾ। ਪੁੱਤਾਂ ਦੇ ਹੌਸਲੇ ਇਹੋ ਜਿਹੇ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਸਾਰੀ ਦੁਨੀਆ ਇੱਕ ਪਾਸੇ ਹੋ ਜਾਵੇ, ਪੁੱਤ ਬਾਪ ਦੇ ਬਰਾਬਰ ਖੜ੍ਹਾ ਹੋਵੇ, ਬਾਪ ਦੁਨੀਆ ਦੀ ਪਰਵਾਹ ਨਹੀਂ ਕਰਦਾ। ਸੋ ਇਹੀ ਗੱਲਾਂ ਮੈਂ ਇਹੀ ਕਹੂੰਗੀ, ਕਿਉਂਕਿ ਬਹੁਤ ਦੇਖੀਦਾ ਆਲੇ ਦੁਆਲੇ, ਬਹੁਤ ਦੇਖੀਦਾ ਆਲੇ ਦੁਆਲੇ। ਬੱਚੇ ਮਾਂ ਪਿਓ ਦੀ ਬਹੁਤ ਘੱਟ ਸੁਣ ਕੇ ਚੱਲਦੇ ਨੇ। ਜਾਂ ਤਾਂ ਕਹਿਣਗੇ ਸਾਨੂੰ ਇਹ ਬਥੇਰਾ ਕੁਛ ਪਤਾ ਹੈ, ਜਾਂ ਲੋਕਾਂ ਦੇ ਕਹਿਣ 'ਤੇ ਚੱਲਣਗੇ, ਜਾਂ ਦੋਸਤਾਂ ਦੇ ਕਹਿਣ 'ਤੇ ਚੱਲਣਗੇ। ਠੀਕ ਹੈ, ਦੋਸਤ ਦੀ ਮੰਨੋ, ਜਿਹੜਾ ਦੋਸਤ ਆਪਣੇ ਮਾਪੇ ਨਾਲ ਚੱਲਦਾ ਉਹ ਦੋਸਤ ਦੀ ਮੰਨੋ, ਠੀਕ ਹੈ, ਉਹ ਤੁਹਾਨੂੰ ਵੀ ਮੱਤ ਉੱਦਾਂ ਦੀ ਦਊਗਾ। ਪਰ ਜਿਹੜੇ ਆਪ ਦੇ ਮਾਪਿਆਂ ਨੂੰ ਨਹੀਂ ਸਿਆਣਦੇ, ਉਹਨਾਂ ਨੇ ਤੁਹਾਨੂੰ ਵੀ ਉਹੀ ਜਿਹੀ ਮੱਤ ਦੇਣੀ ਹੈ। ਸੋ ਇਹੀ ਗੱਲਾਂ, ਥੋੜ੍ਹਾ ਜਿਹਾ ਮਾਪਿਆਂ ਕੰਨੀ ਦੇਖ ਕੇ ਚੱਲਿਆ ਕਰੋ, ਆਪਣੇ ਘਰ ਕੰਨੀ ਦੇਖ ਕੇ ਚੱਲਿਆ ਕਰੋ। ਮਹਾਰਾਜ ਸਦਾ ਹੀ ਆਪਣੇ ਨਾਲ ਹੈ। ਹਰ ਇੱਕ ਦੀ ਜ਼ਿੰਦਗੀ 'ਚ ਜੇ ਰਾਤ ਹੈ ਤਾਂ ਦਿਨ ਵੀ ਚੜ੍ਹਦਾ ਹੈ। ਆਪਣੀਆਂ ਕਿਰਤ ਕਮਾਈਆਂ ਕਰੋ, ਕਿਸੇ ਗਲਤ ਬੰਦੇ ਦਾ ਸੰਗ ਨਾ ਕਰੋ, ਕਿਸੇ ਗਲਤ ਬੰਦੇ ਦੀ ਰੀਸ ਨਾ ਕਰੋ, ਸਹੀ ਚੱਲੋ। ਮੈਂ ਕਹਿੰਦੀ ਹਾਂ, ਬੰਦਾ ਖੂਹ ਪੱਟ ਕੇ ਵੀ ਪਾਣੀ ਪੀ ਲੈਂਦਾ ਹੈ। ਮਾਂ ਪਿਓ ਦੀ ਕਦਰ ਕਰਨੀ ਨਾ ਭੁੱਲੋ ਕਦੇ ਵੀ, ਕਦੇ ਨਾ ਭੁੱਲੋ ਮਾਂ ਪਿਓ ਦੀ ਕਦਰ ਕਰਨੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।